ਪੰਜਾਬ ਦੀਆਂ ਜਿਮਨੀ ਚੋਣਾਂ ਹਾਰਨ ਤੋਂ ਬਾਅਦ ਬੀਜੇਪੀ ਦੇ ਵਿੱਚ ਹੋਇਆ ਸਿਆਸੀ ਫੇਰਬਦਲ। ਸਿਆਸੀ ਫੇਰਬਦਲ ਨੂੰ ਲੈ ਕੇ ਬੀਜੇਪੀ ਨੇ ਆਪਣੇ ਪ੍ਰਧਾਨ ਨੂੰ ਕੀਤਾ ਬਾਹਰ। Sunil Jakhar ਦੀ ਕਰਾ ਦਿੱਤੀ ਛੁੱਟੀ। ਜਾਖੜ ਤੋਂ ਬਿਨਾਂ ਹੀ ਹੋ ਰਹੀਆਂ ਨੇ ਮੀਟਿੰਗਾਂ। ਜਾਖੜ ਨੂੰ ਪੁੱਛਿਆ ਨਹੀਂ ਜਾ ਰਿਹਾ। ਜਾਖੜ ਦੀ ਥਾਂ ਤੇ ਨਵਾਂ ਪ੍ਰਧਾਨ ਜਿਸ ਨੂੰ ਵਾਗਡੋਰ ਦੇ ਦਿੱਤੀ ਹੈ ਬੀਜੇਪੀ ਨੇ, ਜੋ ਕਿ ਹੁਣ 6 ਦਸੰਬਰ ਤੋਂ ਉਹ ਬੀਜੇਪੀ ਦੀ ਸਾਰੀ ਕਾਰਵਾਈਆਂ ਕਰਾਉਣਗੇ। ਬੀਜੇਪੀ ਦੀ ਜਿਹੜੀ ਅਗਲੀ ਮੈਂਬਰਸ਼ਿਪ ਹੈ ਉਸ ਨੂੰ ਉਹ ਲੈ ਕੇ ਜਾਣਗੇ ਔਰ ਉਹ ਚਿਹਰੇ ਨੂੰ ਜਿਹੜਾ ਕਿ ਆਗਿਆ ਮਿਲ ਗਈ ਹੈ ਜਾਖੜ ਤੋਂ ਬਿਨਾਂ, ਜਿਹੜਾ ਕਿ ਕੱਲ੍ਹ ਦੀ ਮੀਟਿੰਗ ਹੋਈ ਉਸ ਵਿੱਚ ਉਸ ਚਿਹਰੇ ਦਾ ਨਾਮ ਫਾਈਨਲ ਹੋ ਗਿਆ ਹੈ। ਕਿਹੜਾ ਚਿਹਰਾ ਹੈ ਜਿਸ ਨੂੰ ਇਹ ਸਾਰੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ? ਤੁਸੀਂ ਜੁੜ ਰਹੇ ਹੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਭਾਰਤੀ ਜਨਤਾ ਪਾਰਟੀ ਜੋ 2027 ਦਾ ਸੈਮੀਫਾਈਨਲ ਖੇਡ ਰਹੀ ਸੀ, ਇਸ ਸੈਮੀਫਾਈਨਲ ਦੇ ਵਿੱਚ ਬੁਰੀ ਤਰ੍ਹਾਂ ਹਾਰ ਗਈ। ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਆਪਣਾ ਆਧਾਰ ਮਜ਼ਬੂਤ ਕਰਨ ਦੀ ਬਜਾਏ ਜੋ ਜਾਖੜ ਸਾਹਿਬ ਨੇ 18% ਤੱਕ ਵੋਟ ਬੈਂਕ ਬੀਜੇਪੀ ਦਾ ਪੈਦਾ ਕਰ ਦਿੱਤਾ ਲੋਕ ਸਭਾ ਚੋਣਾਂ ਦੇ ਵਿੱਚ, ਉਹ ਇੱਕੋ ਦਮ ਫਿਰ ਘਟ ਗਿਆ। ਜਦੋਂ ਦੇ ਜਾਖੜ ਸਾਹਿਬ ਬੀਜੇਪੀ ਦੀਆਂ ਕਾਰਵਾਈਆਂ 'ਚ ਸ਼ਾਮਲ ਨਹੀਂ ਹੋ ਰਹੇ ਔਰ ਉਹਨਾਂ ਨੇ ਪਿਛਲੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਾਰੇ ਬਿਆਨ ਦਿੱਤਾ ਕਿ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਕਿਸਾਨਾਂ ਦੇ ਪ੍ਰਤੀ ਜਿਹੜਾ ਉਹਨਾਂ ਦਾ ਰਵੱਈਆ ਉਹ ਉਲਟ ਹੈ, ਜਿਸ ਨੂੰ ਲੈ ਕੇ ਬੀਜੇਪੀ ਦਾ ਹੋਰ ਗ੍ਰਾਫ ਡਾਊਨ ਹੋ ਗਿਆ। ਚਾਰ ਜਿਮਨੀ ਚੋਣਾਂ ਦੇ ਵਿੱਚ ਜਾਖੜ ਸਾਹਿਬ ਨੇ ਕੋਈ ਪ੍ਰਚਾਰ ਨਹੀਂ ਕੀਤਾ, ਜਿਸ ਤੋਂ ਬਾਅਦ ਰਵਨੀਤ ਬਿੱਟੂ ਨੇ ਵੀ ਜਾਖੜ ਸਾਹਿਬ ਦੇ ਉੱਪਰ ਵੱਡੇ ਤੰਜ ਕੱਸੇ ਔਰ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਬਿਲਕੁਲ ਸਾਈਡ ਤੇ ਹੋ ਕੇ ਚੁੱਪ ਕਰਕੇ ਬੈਠੀ ਰਹੀ, ਜੋ ਕਿ ਕੱਲ੍ਹ ਚੰਡੀਗੜ੍ਹ ਵਿਖੇ ਸਾਰੀ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਹੋਈ। ਪੰਜਾਬ ਦੇ ਵਿੱਚ ਜੋ ਬੀਜੇਪੀ ਦੇ ਇੰਚਾਰਜ ਨੇ ਗੁਜਰਾਤ ਦੇ ਮੁੱਖ ਮੰਤਰੀ ਵਿਜੇ ਰੂਪਾਨੀ ਜੀ ਪਹੁੰਚੇ ਹੋਏ ਸੀ, ਪਰ ਉੱਥੇ ਜਾਖੜ ਨਹੀਂ ਪਹੁੰਚੇ। ਜਾਖੜ ਤੋਂ ਬਗੈਰ ਹੀ ਉਹ ਭਾਜਪਾ ਦੀ ਸੂਬਾ ਪੱਧਰੀ ਮੀਟਿੰਗ ਹੋਈ, ਜਿਸ ਵਿੱਚ ਸਾਰੇ ਸੀਨੀਅਰ ਲੀਡਰ ਸੀ ਔਰ ਜਾਖੜ ਦਾ ਨਾ ਆਉਣਾ ਇਸ ਗੱਲ ਦਾ ਸੰਕੇਤ ਕਰ ਗਿਆ ਕਿ ਜਾਖੜ ਬੀਜੇਪੀ ਤੋਂ ਨਾਰਾਜ਼ ਨੇ, ਜਾਖੜ ਬੀਜੇਪੀ ਨਾਲ ਹੁਣ ਨਹੀਂ ਚੱਲ ਰਹੇ, ਜਾਖੜ ਬੀਜੇਪੀ ਵਿੱਚੋਂ ਵਾਪਸ ਚਲੇ ਜਾਣਗੇ। ਜੋ ਕਿ ਇਸ ਮੀਟਿੰਗ ਦੇ ਵਿੱਚ ਵਿਜੇ ਰੂਪਾਨੀ ਨੇ ਸਾਰੇ ਆਗੂਆਂ ਨੂੰ ਇੱਕ ਸਲਾਹ ਦਿੱਤੀ ਕਿ ਅਗਲੇ ਦਿਨਾਂ ਵਿੱਚ 30 ਲੱਖ ਤੋਂ ਵੱਧ ਲੋਕਾਂ ਨੂੰ ਭਾਜਪਾ ਨਾਲ ਜੋੜਨ ਦਾ ਟੀਚਾ ਰੱਖਿਆ ਗਿਆ ਹੈ। ਇਸ ਮੁਹਿੰਮ ਦੀ ਨਿਗਰਾਨੀ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਕਰਨਗੇ। ਮਨੋਰੰਜਨ ਕਾਲੀਆ ਨੂੰ ਵਾਗਡੋਰ ਦੇ ਦਿੱਤੀ ਗਈ ਹੈ। ਮਨੋਰੰਜਨ ਕਾਲੀਆ ਜੋ ਪੰਜਾਬ ਦੇ ਸਾਬਕਾ ਮੰਤਰੀ ਨੇ ਔਰ ਜਿਨ੍ਹਾਂ ਦਾ ਬੀਜੇਪੀ 'ਚ ਬਹੁਤ ਵੱਡਾ ਆਧਾਰ ਹੈ, ਉਹਨਾਂ ਨੂੰ ਬੀਜੇਪੀ ਅਗਲਾ ਪ੍ਰਧਾਨ ਲਾਉਣ ਦੀਆਂ ਜਿਹੜੀਆਂ ਕਿਆਸਰਾਈਆਂ ਪੂਰੀਆਂ ਹੋ ਗਈਆਂ ਨੇ। ਵਿਜੇ ਰੂਪਾਨੀ ਦੇ ਵੱਲੋਂ ਯੈਸ ਹੋ ਗਈ ਹੈ ਮਨੋਰੰਜਨ ਕਾਲੀਆ ਤੇ। ਸੋ ਦਰਅਸਲ ਭਾਜਪਾ ਦੀ ਮੈਂਬਰਸ਼ਿਪ ਮੁਹਿੰਮ ਚਲਾਈ ਗਈ ਹੈ, ਜਿਸ ਦੇ ਸੰਬੰਧੀ ਸਾਰੇ ਆਗੂਆਂ ਨੇ ਵਿਚਾਰ ਵਟਾਂਦਰਾ ਕੀਤਾ। ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ, ਮਨਪ੍ਰੀਤ ਬਾਦਲ, ਪੰਜਾਬ ਦੇ ਸਾਬਕਾ ਮੰਤਰੀ, ਸਾਬਕਾ ਪ੍ਰਧਾਨ ਅਸ਼ਵਨੀ ਸ਼ਰਮਾ, ਅਮਿਤ ਭਾਟੀਆ, ਤਰੁਣ ਚੁੱਘ, ਵਿਜੇ ਸਾਂਪਲਾ, ਕੇਡੀ ਭੰਡਾਰੀ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੀ ਪਤਨੀ ਪਰਨੀਤ ਕੌਰ, ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼, ਰਾਣਾ ਗੁਰਮੀਤ ਸਿੰਘ ਸੋਢੀ ਤੇ ਹੋਰ ਸਾਰੇ ਵੱਡੇ ਆਗੂ ਮੌਜੂਦ ਸਨ। ਸੋ ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ ਜਲੰਧਰ ਸਾਬਕਾ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਜੋ 6 ਦਸੰਬਰ ਤੋਂ ਜਿਹੜੀ ਮੈਂਬਰਸ਼ਿਪ ਦੀ ਸ਼ੁਰੂਆਤ ਕਰਨਗੇ, ਜਿਹੜੇ ਉਹਨਾਂ ਨੂੰ ਇਸ ਦਾ ਇੰਚਾਰਜ ਬਣਾਇਆ ਗਿਆ ਹੈ। ਇਸ ਤਹਿਤ ਪਾਰਟੀ ਦਾ ਟੀਚਾ ਹੈ ਕਿ 30 ਲੱਖ ਲੋਕਾਂ ਨੂੰ ਭਾਜਪਾ ਨਾਲ ਜੋੜਨਾ ਹੈ। ਸੋ ਚੁੱਘ ਨੇ ਕਿਹਾ ਕਿ ਕਿਸਾਨਾਂ ਨੂੰ 6 ਦਸੰਬਰ ਨੂੰ ਜਿਹੜਾ ਦਿੱਲੀ ਜਾਣ ਦੀ ਬਜਾਏ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਧਰਨਾ ਲਾ ਲੈਣਾ ਚਾਹੀਦਾ ਹੈ, ਕਿਉਂਕਿ ਦਿੱਲੀ ਵੱਲੋਂ ਤਾਂ ਸਭ ਕੁਝ ਦਿੱਤਾ ਜਾ ਰਿਹਾ ਹੈ, ਲੇਕਿਨ ਪੰਜਾਬ ਵਿੱਚ ਜੋ ਸੀਐਮ ਨੇ ਉਹ ਪੰਜਾਬ ਦੇ ਲੋਕਾਂ ਨੂੰ ਕੁਝ ਨਹੀਂ ਦੇ ਰਹੇ। ਸੋ ਜਿਸ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੱਡਾ ਫੇਰ ਬਦਲ ਹੋ ਗਿਆ। ਮਨੋਰੰਜਨ ਕਾਲੀਆ ਨੂੰ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ BJP ਦੀ ਅਗਲੇ ਪ੍ਰਧਾਨਗੀ ਦੀ।